ਆਹ ਦੇਖੋ ਜੀ, ਇੱਥੋਂ ਗਈ ਆ ਗੱਡੀ ਚੜ੍ਹ ਕੇ, ਇੱਥੋਂ ਚੜ੍ਹੀ ਆ, ਦੇਖੋ ਇੱਥੋਂ ਚੜ੍ਹ ਕੇ ਇੱਥੇ ਗਈ ਆ।
ਬੀਤੀ ਦੇਰ ਰਾਤ ਮਾਛੀਵਾੜਾ ਦੇ ਨੇੜੇ ਵਗਦੀ ਸਰਹੰਦ ਨਹਿਰ ਦੇ ਵਿੱਚ ਮਜ਼ਦੂਰਾਂ ਦੇ ਨਾਲ ਭਰੀ ਸਕਾਰਪਿਓ ਗੱਡੀ ਪਲਟ ਗਈ ਹੈ, ਜਿਸ ਦੇ ਵਿੱਚ ਡੁੱਬਣ ਦੇ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਬਾਕੀ ਦੇ ਨੌਜਵਾਨ ਗੰਭੀਰ ਜ਼ਖਮੀ ਹੋ ਗਏ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਪਿੰਡ ਅਲੀਕੇ ਦੇ ਸਾਰੇ ਵਾਸੀ ਖੇਤਾਂ ਦੇ ਵਿੱਚ ਪਾਈਪਾਂ ਪਾਉਣ ਦਾ ਕੰਮ ਕਰਦੇ ਸਨ, ਜੋ ਕਿ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸਨ ਕਿ ਰਾਤ ਕਰੀਬ 10 ਵਜੇ ਸਰਹੰਦ ਨਹਿਰ ਦੇ ਨੇੜੇ ਇਹਨਾਂ ਦੀ ਕਾਰ ਦਾ ਸੰਤੁਲਨ ਵਿਗੜ ਗਿਆ, ਜਿਸ ਕਾਰਨ ਕਾਰ ਨਹਿਰ ਦੇ ਵਿੱਚ ਜਾ ਡਿੱਗੀ ਹੈ। ਸਕਾਰਪਿਓ ਗੱਡੀ ਨਹਿਰ ਦੇ ਵਿੱਚ ਡਿੱਗਣ ਦੇ ਕਾਰਨ ਮੌਕੇ ਤੇ ਚੀਕ ਚਿਹਾੜਾ ਪੈ ਜਾਂਦਾ ਹੈ, ਪਰ ਮੌਕੇ ਤੋਂ ਉੱਥੋਂ ਲੰਘ ਰਿਹਾ ਪਿੰਡ ਬਹਿਲੋਲਪੁਰ ਦਾ ਸਾਬਕਾ ਫੌਜੀ ਹਰਜਿੰਦਰ ਸਿੰਘ ਆਪਣੀ ਗੱਡੀ ਦੇ ਵਿੱਚੋਂ ਉਤਰ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੰਦਾ ਹੈ ਅਤੇ ਨਹਿਰ ਦੇ ਵਿੱਚ ਡਿੱਗੇ ਇਹਨਾਂ ਮਜ਼ਦੂਰਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਉਸ ਦੇ ਵੱਲੋਂ ਗੱਡੀ ਦੇ ਸ਼ੀਸ਼ੇ ਤੋੜ ਕੇ ਸਾਰਿਆਂ ਨੂੰ ਬਾਹਰ ਕੱਢਿਆ ਜਾਂਦਾ ਹੈ। ਉਸ ਵੱਲੋਂ 5 ਨੌਜਵਾਨਾਂ ਨੂੰ ਤਾਂ ਬਚਾ ਲਿਆ ਜਾਂਦਾ ਹੈ, ਜਦਕਿ ਇੱਕ ਦੀ ਮੌਤ ਹੋ ਜਾਂਦੀ ਹੈ, ਜੋ ਕਿ ਬਠਿੰਡਾ ਦਾ ਰਹਿਣ ਵਾਲਾ ਸੀ। ਇਸ ਮਾਮਲੇ ਦੇ ਸੰਬੰਧੀ ਕੀ ਕੁਝ ਕਹਿਣਾ ਹੈ ਸਾਬਕਾ ਫੌਜੀ ਦਾ, ਇੱਕ ਵਾਰ ਤੁਸੀਂ ਵੀ ਸੁਣੋ।
ਮੈਂ ਹਰਜਿੰਦਰ ਸਿੰਘ, ਪਿੰਡ ਬਹਿਲੋਲਪੁਰ ਤੋਂ ਜੀ। ਮੈਂ ਇੰਡੀਅਨ ਆਰਮੀ 15 ਪੰਜਾਬ ਫਸਟ ਪਟਿਆਲਾ ਰੈਜੀਮੈਂਟ ਦਾ ਸਿਪਾਹੀ ਹਾਂ ਜੀ। ਮੈਂ ਕਾਰਗਿਲ ਆਪਰੇਸ਼ਨ 'ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗਿਲ ਜੰਗ 'ਚ। ਮੈਂ ਨਾ ਜੀ ਕੱਲ੍ਹ ਰਾਤ ਨੂੰ ਮੇਰੇ ਭਾਣਜੇ ਦੀ ਮੈਰਿਜ ਸੀ, ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ 11 ਵਜੇ। ਦੋ ਮੇਰੇ ਬੇਟੇ ਸੀ ਨਾਲ, ਇੱਕ ਭਤੀਜਾ ਸੀ ਅਤੇ ਅਸੀਂ ਆ ਰਹੇ ਸੀ। ਸਾਡੇ ਨਹਿਰ 'ਤੇ ਆਉਂਦੇ ਆਉਂਦੇ ਪੁਆਧ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ, ਮੇਰਾ ਬੇਟਾ ਗੱਡੀ ਚਲਾ ਰਿਹਾ ਸੀ, ਕਹਿੰਦਾ ਡੈਡੀ ਜੀ ਵੀ ਗੱਡੀ ਇੱਧਰ ਨੂੰ ਗਈ, ਗੱਡੀ ਨਹਿਰ 'ਚ ਗਿੱਡੀ ਆ। ਅਤੇ ਮੈਂ ਉਹਨੂੰ ਕਿਹਾ ਰੋਕ ਗੱਡੀ ਦੇਖੀਏ। ਜਦੋਂ ਮੈਂ ਗੱਡੀ ਰੋਕੀ, ਅਸੀਂ ਦੇਖਿਆ ਨੀਚੇ ਤਾਂ ਗੱਡੀ ਨਹਿਰ ਦੇ ਵਿੱਚ ਰੌਲਾ ਰੱਪਾ ਪੈ ਰਿਹਾ ਸੀ। ਗੱਡੀ ਨਹਿਰ ਦੇ ਵਿੱਚ ਸਕਾਰਪੀਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ ਅਤੇ ਮੈਂ ਦਮ ਦੇ ਕੇ ਉੱਤਰ ਕੇ ਜਾਨੂੰ ਆਪਣੀ ਬੂਟ ਬਾਟ ਖੋਲ੍ਹ ਕੇ ਉਤਰਨ ਲੱਗਿਆ, ਉਹ ਮੰਨ ਲਾ ਜ਼ਿਆਦਾ ਡਾਊਨ ਹੋਣ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਜੀ, ਉਹ ਤੋਂ ਮੇਰਾ ਵੀ ਪੈਰ ਫਿਸਲ ਗਿਆ, ਮੈਂ ਵੀ ਨਾਲ ਹੀ ਗਿਰਦਾ ਲਗੋਟਰੀਆਂ ਖਾਂਦਾ ਨਹਿਰ ਦੇ ਵਿੱਚ ਚਲਾ ਗਿਆ। ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨਿਆ ਅਤੇ ਜਾਨੂੰ ਮੇਰੇ ਬੱਚੇ ਦੋਨੇ, ਵੱਡਾ ਲੜਕਾ ਮੇਰਾ ਗੁਰਲੀਨਪ੍ਰੀਤ ਸਿੰਘ ਗੀਨੀ 18 ਸਾਲ, ਛੋਟਾ ਹਰਕੀਰਤ ਸਿੰਘ 17 ਸਾਲ, ਮਤਲਬ ਉਹ ਵੀ ਜਦੇ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਉਤਾਰ ਕੇ ਆ ਵੜੇ। ਅਤੇ ਫਿਰ ਮੈਂ ਕੀ ਕਰਿਆ ਜੀ, ਮੈਂ ਗੱਡੀ ਦੇ ਉਹਨਾਂ ਨੂੰ ਬੱਚਿਆਂ ਵਿੱਚੋਂ ਸ਼ੀਸ਼ਾ ਭੰਨਿਆ ਅਤੇ ਉਹਨਾਂ ਨੂੰ ਕੱਢਣੇ ਸ਼ੁਰੂ ਕਰੇ। ਇੱਕ ਬੱਚੇ ਨੇ ਨਹਿਰ ਦੇ ਵਿੱਚ ਖੜ੍ਹਿਆ, ਮੇਰਾ ਪੇੜ ਫੜ ਕੇ ਟੁੱਟਿਆ ਹੋਇਆ, ਇੱਕ ਉੱਪਰ ਖੜ੍ਹਾ ਕੀਤਾ। ਮੈਂ ਇਕੱਲੇ ਇਕੱਲੇ ਨੂੰ ਕੱਢ ਕੇ ਉਹਨਾਂ ਨੂੰ ਦੇ ਰਿਹਾ ਸੀ, ਉਹ ਉੱਪਰ ਖਿੱਚ ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਸੀ। ਉਹਨਾਂ ਵਿੱਚੋਂ ਜੀ 5 ਬੰਦੇ ਤਾਂ ਮਤਲਬ ਡੈਥ ਹੋ ਗਈ, ਬਚ ਗਏ। ਇੱਕ ਬੰਦੇ ਦੀ ਡੈਥ ਹੋ ਗਈ, 5 ਜਿਉਂਦੇ ਕੱਢ ਲਏ। ਇੱਕ ਬਹੁਤ ਜ਼ਿਆਦਾ ਸੀਰੀਅਸ ਸੀ, ਮੈਂ ਉਹਦੀ ਛਾਤੀ ਛੂਤੀ 'ਤੇ ਪੰਪ ਪੁੰਪ ਮਾਰੇ, ਉਹ ਵੀ ਬੰਦਾ ਹੋਸ਼ ਵਿੱਚ ਆ ਗਿਆ। ਇੱਕ ਦਾ ਸਿਰ ਖੁੱਲ੍ਹ ਗਿਆ ਇੱਥੋਂ, ਉਹਦੇ ਮੇਰੀ ਗੱਡੀ ਵਿੱਚ ਸਰੋਪੇ ਪਏ ਸੀ, ਮੈਂ ਸਰੋਪੇ ਬੰਨ੍ਹ ਤੇ ਸਿਰ ਜੋੜਿਆ। ਫਿਰ ਮੈਂ 100 ਨੰਬਰ 'ਤੇ ਫੋਨ ਕਰਿਆ, ਨਹੀਂ ਗੱਲ ਬਣੀ, ਇਹ ਇੱਕ ਅੱਧਾ ਪੌਣਾ ਘੰਟਾ ਕੁਛ ਨਹੀਂ ਮੈਨੂੰ ਕੋਈ ਹੈਲਪ ਮਿਲੀ, ਨਾ ਪੁਲਿਸ ਆਈ ਨਾ ਕੋਈ ਹੋਰ। ਫਿਰ ਇੱਕ ਘੰਟੇ ਦੇ ਬਾਅਦ ਤਕਰੀਬਨ ਫਿਰ ਪੁਲਿਸ ਆਈ ਸਾਡੇ ਇਲਾਕੇ ਦੀ, ਸਾਡੇ ਚੌਂਕੀ ਇੰਚਾਰਜ ਸਾਹਿਬ ਮਾਛੀਵਾੜਾ ਥਾਣਾ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਆਈਆਂ, ਫਿਰ ਐਂਬੂਲੈਂਸ ਆਈ ਅਤੇ ਉਹਨਾਂ ਨੂੰ ਉਹਨਾਂ ਵਿੱਚ ਲੋਡ ਕਰਕੇ ਫਿਰ ਸਾਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਸੀ। ਫਿਰ ਮੈਂ ਆਪਣੇ ਪਿੰਡ ਫੋਨ ਕੀਤਾ, ਮੈਨੂੰ ਪਿੰਡੋਂ ਗੱਡੀ ਆਈ ਲੈਣ, ਮੇਰਾ ਬ੍ਰਦਰ ਆਇਆ, ਬੇਟਾ ਆਇਆ ਦੂਸਰਾ। ਫਿਰ ਅਸੀਂ ਪਿੰਡ ਗਏ ਅਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਡਿੱਗ ਗਏ ਜੀ ਇੱਥੇ, ਪਤਾ ਨਹੀਂ ਕੀ ਹੋਇਆ। ਉਹ ਮਤਲਬ ਵੀ ਬੰਦੇ ਬਚ ਗਏ, ਇੰਨੀ ਖੁਸ਼ੀ ਆ। ਇਹ ਬਠਿੰਡੇ ਤੋਂ ਆ ਰਹੇ ਸੀ ਕੋਈ ਬੰਦੇ, ਮੁੰਡੇ ਹੀ ਸੀ ਸਾਰੇ 25, 26, 30 ਸਾਲ ਤੋਂ ਥੱਲੇ ਥੱਲੇ, ਬਠਿੰਡੇ ਤੋਂ ਆ ਰਹੇ ਸੀ, ਰੋਪੜ ਜਾਣਾ ਸੀ ਇਹਨਾਂ ਨੇ ਅਤੇ ਉਹਨਾਂ 'ਚੋਂ ਇੱਕੋ ਹੀ ਡੈਥ ਹੋਈ ਆ, ਲੇਕਿਨ ਪੰਜ ਬਚ ਚੁੱਕੇ ਨੇ। ਫਿਰ ਉਹ ਲੈ ਗਏ ਸੀ ਪੁਲਿਸ ਉਹਨਾਂ ਨੂੰ। ਬਸ ਜੀ ਇੱਕਣ ਦੇ ਤੁਸੀਂ ਵੀ ਪਲੀਜ਼ ਇਹੋ ਜਿਹਾ ਕੋਈ ਦੇਖਦੇ ਹੋ ਕਦੇ ਭੱਜਣਾ ਨਹੀਂ ਛੱਡ ਕੇ ਮੈਦਾਨ, ਹੈਲਪ ਕਰੋ ਕਿਸੇ ਦੀ। ਤੁਹਾਡੀ ਵਜ੍ਹਾ ਨਾਲ ਜੇ ਕਿਸੇ ਦੀ ਜਾਨ ਬਚ ਜਾਵੇ, ਉਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ 'ਤੇ। ਹੋਰ ਗੁਰਦੁਆਰੇ ਮੰਦਰਾਂ 'ਚ ਜਾ ਕੇ ਮੱਥੇ ਟੇਕਣ ਨਾਲ ਨਹੀਂ ਕੁਛ ਮਿਲਦਾ। ਪਲੀਜ਼ ਹੈਲਪ ਕਰੋ, ਇੱਦਾਂ ਕਿਸੇ ਦੀ ਜਾਨ ਬਚਾਓ, ਇਹ ਸਭ ਤੋਂ ਬੜਾ ਪੁੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਖਾ ਦਿਓ ਤੈਨੂੰ ਮੈਂ ਆਪਣਾ ਦੱਸ ਦਿੰਦਾ ਕਿਹੜੀ ਨਹਿਰ ਆ ਇਹ। ਸਰਹਿੰਦ ਨਹਿਰ ਆ ਜੀ, ਜਿਹੜੀ ਰੋਪੜ ਚੋਂ ਹੈੱਡ ਚੋਂ ਡੈਮ ਚੋਂ ਨਿਕਲਦੀ ਆ। ਸਰਹਿੰਦ ਨਹਿਰ ਰੋਪੜ ਤੋਂ ਜਿਹੜੀ ਦੋਰਾਹੇ ਨੂੰ ਜਾਂਦੀ ਆ, ਉਹ ਵਾਲੀ ਨਹਿਰ ਆ। ਪਿੰਡ ਮੇਰਾ ਬਹਿਲੋਲਪੁਰ ਆ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਥਾਣਾ ਮਾਛੀਵਾੜਾ, ਪੁਲਿਸ ਜ਼ਿਲ੍ਹਾ ਖੰਨਾ। ਇਹ ਉਹ ਵਾਲੀ ਨਹਿਰ ਆ, ਕੱਚੀ ਨਹਿਰ ਰੋਪੜੋਂ ਆਉਂਦੀ ਆ ਜਿਹੜੀ। ਆਹ ਦੇਖ ਲਓ ਜੀ, ਦਿਖਾ ਨਹਿਰ। ਆਹ ਗੱਡੀ ਪਈ ਆ ਜੀ, ਦੇਖ ਲਓ, ਸਕਾਰਪੀਓ ਗੱਡੀ ਆ ਕਾਲੇ ਰੰਗ ਦੀ। ਉੱਪਰ ਗੱਲ ਕਰਾਣੀ ਆ ਉਹਨਾਂ ਨਾਲ।
ਗਏ ਉਹ ਤਾਂ ਗਏ।
ਹੈਂ ਆਇਆ ਉੱਪਰ ਵੀ ਸੜਕ ਦਿਖਾ ਦੇ, ਕਿਹੜੀ ਆ ਦਿਖਾ। ਆਹ ਦੇਖੋ ਇੱਥੋਂ ਗਈ ਆ ਜੀ, ਇੱਥੋਂ ਮੈਂ ਗਿਆ ਪੂਰਾ ਇੱਧਰ। ਆਹ ਦੇਖੋ, ਆਹ ਪੇੜ ਟੁੱਟਿਆ ਜੀ, ਨਾਲ ਲੈ ਗਈ ਆਹ ਪੇੜ ਨੂੰ, ਦੇਖੋ ਕਿੱਡਾ ਬੜਾ, ਉਹ ਸਾਰੇ ਦਰਖਤ ਤੋੜਤੇ ਜੀ। ਆਹ ਰੋਡ ਆ ਜੀ, ਇਹ ਮੇਨ ਰੋਪੜ ਵਾਲਾ ਨਹਿਰ ਰੋਡ, ਇਹ ਨੀਲੋਂ ਜਾ ਕੇ ਉਹ ਹੁੰਦਾ, ਰੋਪੜ ਤੋਂ ਨੀਲੋਂ ਜਾ ਰਿਹਾ। ਆਹ ਦੇਖੋ ਜੀ, ਇੱਥੋਂ ਗਈ ਆ ਗੱਡੀ ਚੜ੍ਹ ਕੇ, ਇੱਥੋਂ ਚੜ੍ਹੀ ਆ, ਦੇਖੋ ਇੱਥੋਂ ਚੜ੍ਹ ਕੇ ਇੱਥੇ ਗਈ ਆ।
ਬੀਤੀ ਦੇਰ ਰਾਤ ਮਾਛੀਵਾੜਾ ਦੇ ਨੇੜੇ ਵਗਦੀ ਸਰਹੰਦ ਨਹਿਰ ਦੇ ਵਿੱਚ ਮਜ਼ਦੂਰਾਂ ਦੇ ਨਾਲ ਭਰੀ ਸਕਾਰਪਿਓ ਗੱਡੀ ਪਲਟ ਗਈ ਹੈ, ਜਿਸ ਦੇ ਵਿੱਚ ਡੁੱਬਣ ਦੇ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਬਾਕੀ ਦੇ ਨੌਜਵਾਨ ਗੰਭੀਰ ਜ਼ਖਮੀ ਹੋ ਗਏ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਪਿੰਡ ਅਲੀਕੇ ਦੇ ਸਾਰੇ ਵਾਸੀ ਖੇਤਾਂ ਦੇ ਵਿੱਚ ਪਾਈਪਾਂ ਪਾਉਣ ਦਾ ਕੰਮ ਕਰਦੇ ਸਨ, ਜੋ ਕਿ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸਨ ਕਿ ਰਾਤ ਕਰੀਬ 10 ਵਜੇ ਸਰਹੰਦ ਨਹਿਰ ਦੇ ਨੇੜੇ ਇਹਨਾਂ ਦੀ ਕਾਰ ਦਾ ਸੰਤੁਲਨ ਵਿਗੜ ਗਿਆ, ਜਿਸ ਕਾਰਨ ਕਾਰ ਨਹਿਰ ਦੇ ਵਿੱਚ ਜਾ ਡਿੱਗੀ ਹੈ। ਸਕਾਰਪਿਓ ਗੱਡੀ ਨਹਿਰ ਦੇ ਵਿੱਚ ਡਿੱਗਣ ਦੇ ਕਾਰਨ ਮੌਕੇ ਤੇ ਚੀਕ ਚਿਹਾੜਾ ਪੈ ਜਾਂਦਾ ਹੈ, ਪਰ ਮੌਕੇ ਤੋਂ ਉੱਥੋਂ ਲੰਘ ਰਿਹਾ ਪਿੰਡ ਬਹਿਲੋਲਪੁਰ ਦਾ ਸਾਬਕਾ ਫੌਜੀ ਹਰਜਿੰਦਰ ਸਿੰਘ ਆਪਣੀ ਗੱਡੀ ਦੇ ਵਿੱਚੋਂ ਉਤਰ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੰਦਾ ਹੈ ਅਤੇ ਨਹਿਰ ਦੇ ਵਿੱਚ ਡਿੱਗੇ ਇਹਨਾਂ ਮਜ਼ਦੂਰਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਉਸ ਦੇ ਵੱਲੋਂ ਗੱਡੀ ਦੇ ਸ਼ੀਸ਼ੇ ਤੋੜ ਕੇ ਸਾਰਿਆਂ ਨੂੰ ਬਾਹਰ ਕੱਢਿਆ ਜਾਂਦਾ ਹੈ। ਉਸ ਵੱਲੋਂ ਪੰਜ ਨੌਜਵਾਨਾਂ ਨੂੰ ਤਾਂ ਬਚਾ ਲਿਆ ਜਾਂਦਾ ਹੈ, ਜਦਕਿ ਇੱਕ ਦੀ ਮੌਤ ਹੋ ਜਾਂਦੀ ਹੈ, ਜੋ ਕਿ ਬਠਿੰਡਾ ਦਾ ਰਹਿਣ ਵਾਲਾ ਸੀ। ਇਸ ਮਾਮਲੇ ਦੇ ਸੰਬੰਧੀ ਕੀ ਕੁਝ ਕਹਿਣਾ ਹੈ ਸਾਬਕਾ ਫੌਜੀ ਦਾ, ਇੱਕ ਵਾਰ ਤੁਸੀਂ ਵੀ ਸੁਣੋ।
ਮੈਂ ਹਰਜਿੰਦਰ ਸਿੰਘ, ਪਿੰਡ ਬਹਿਲੋਲਪੁਰ ਤੋਂ ਜੀ। ਮੈਂ ਇੰਡੀਅਨ ਆਰਮੀ 15 ਪੰਜਾਬ ਫਸਟ ਪਟਿਆਲਾ ਰੈਜੀਮੈਂਟ ਦਾ ਸਿਪਾਹੀ ਹਾਂ ਜੀ। ਮੈਂ ਕਾਰਗਿਲ ਆਪਰੇਸ਼ਨ 'ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗਿਲ ਜੰਗ 'ਚ। ਮੈਂ ਨਾ ਜੀ ਕੱਲ੍ਹ ਰਾਤ ਨੂੰ ਮੇਰੇ ਭਾਣਜੇ ਦੀ ਮੈਰਿਜ ਸੀ, ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ 11 ਵਜੇ। ਦੋ ਮੇਰੇ ਬੇਟੇ ਸੀ ਨਾਲ, ਇੱਕ ਭਤੀਜਾ ਸੀ ਅਤੇ ਅਸੀਂ ਆ ਰਹੇ ਸੀ। ਸਾਡੇ ਨਹਿਰ 'ਤੇ ਆਉਂਦੇ ਆਉਂਦੇ ਪੁਆਧ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ, ਮੇਰਾ ਬੇਟਾ ਗੱਡੀ ਚਲਾ ਰਿਹਾ ਸੀ, ਕਹਿੰਦਾ ਡੈਡੀ ਜੀ ਵੀ ਗੱਡੀ ਇੱਧਰ ਨੂੰ ਗਈ, ਗੱਡੀ ਨਹਿਰ 'ਚ ਗਿੱਡੀ ਆ। ਅਤੇ ਮੈਂ ਉਹਨੂੰ ਕਿਹਾ ਰੋਕ ਗੱਡੀ ਦੇਖੀਏ। ਜਦੋਂ ਮੈਂ ਗੱਡੀ ਰੋਕੀ, ਅਸੀਂ ਦੇਖਿਆ ਨੀਚੇ ਤਾਂ ਗੱਡੀ ਨਹਿਰ ਦੇ ਵਿੱਚ ਰੌਲਾ ਰੱਪਾ ਪੈ ਰਿਹਾ ਸੀ। ਗੱਡੀ ਨਹਿਰ ਦੇ ਵਿੱਚ ਸਕਾਰਪੀਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ ਅਤੇ ਮੈਂ ਦਮ ਦੇ ਕੇ ਉੱਤਰ ਕੇ ਜਾਨੂੰ ਆਪਣੀ ਬੂਟ ਬਾਟ ਖੋਲ੍ਹ ਕੇ ਉਤਰਨ ਲੱਗਿਆ, ਉਹ ਮੰਨ ਲਾ ਜ਼ਿਆਦਾ ਡਾਊਨ ਹੋਣ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਜੀ, ਉੱਥੋਂ ਮੇਰਾ ਵੀ ਪੈਰ ਫਿਸਲ ਗਿਆ, ਮੈਂ ਵੀ ਨਾਲ ਹੀ ਗਿਰਦਾ ਲਗੋਟਰੀਆਂ ਖਾਂਦਾ ਨਹਿਰ ਦੇ ਵਿੱਚ ਚਲਾ ਗਿਆ। ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨਿਆ ਅਤੇ ਜਾਨੂੰ ਮੇਰੇ ਬੱਚੇ ਦੋਨੇ, ਵੱਡਾ ਲੜਕਾ ਮੇਰਾ ਗੁਰਲੀਨਪ੍ਰੀਤ ਸਿੰਘ ਗੀਨੀ 18 ਸਾਲ, ਛੋਟਾ ਹਰਕੀਰਤ ਸਿੰਘ 17 ਸਾਲ, ਮੰਨ ਲਓ ਉਹ ਵੀ ਜਦੇ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਉਤਾਰ ਕੇ ਆ ਵੜੇ। ਅਤੇ ਫਿਰ ਮੈਂ ਕੀ ਕਰਿਆ ਜੀ, ਮੈਂ ਗੱਡੀ ਦੇ ਉਹਨਾਂ ਨੂੰ ਬੱਚਿਆਂ ਤੋਂ ਸ਼ੀਸ਼ਾ ਭੰਨਿਆ ਅਤੇ ਉਹਨਾਂ ਨੂੰ ਕੱਢਣੇ ਸ਼ੁਰੂ ਕਰੇ। ਇੱਕ ਬੱਚੇ ਨੇ ਨਹਿਰ ਦੇ ਵਿੱਚ ਖੜ੍ਹਿਆ, ਮੇਰਾ ਪੇੜ ਫੜ ਕੇ ਟੁੱਟਿਆ ਹੋਇਆ, ਇੱਕ ਉੱਪਰ ਖੜ੍ਹਾ ਕੀਤਾ। ਮੈਂ ਇਕੱਲੇ ਇਕੱਲੇ ਨੂੰ ਕੱਢ ਕੇ ਉਹਨਾਂ ਨੂੰ ਦੇ ਰਿਹਾ ਸੀ, ਉਹ ਉੱਪਰ ਖਿੱਚ ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਸੀ। ਉਹਨਾਂ ਵਿੱਚੋਂ ਜੀ ਪੰਜ ਬੰਦੇ ਤਾਂ ਮਤਲਬ ਡੈਥ ਹੋ ਗਈ, ਬਚ ਗਏ। ਇੱਕ ਬੰਦੇ ਦੀ ਡੈਥ ਹੋ ਗਈ, ਪੰਜ ਜਿਉਂਦੇ ਕੱਢ ਲਏ। ਇੱਕ ਬਹੁਤ ਜ਼ਿਆਦਾ ਸੀਰੀਅਸ ਸੀ, ਮੈਂ ਉਹਦੀ ਛਾਤੀ ਛੂਤੀ 'ਤੇ ਪੰਪ ਪੁੰਪ ਮਾਰੇ, ਉਹ ਵੀ ਬੰਦਾ ਹੋਸ਼ ਵਿੱਚ ਆ ਗਿਆ। ਇੱਕ ਦਾ ਸਿਰ ਖੁੱਲ੍ਹ ਗਿਆ ਇੱਥੋਂ, ਉਹਦੇ ਮੇਰੀ ਗੱਡੀ ਵਿੱਚ ਸਰੋਪੇ ਪਏ ਸੀ, ਮੈਂ ਸਰੋਪੇ ਬੰਨ੍ਹ ਤੇ ਸਿਰ ਜੋੜਿਆ। ਫਿਰ ਮੈਂ 100 ਨੰਬਰ 'ਤੇ ਫੋਨ ਕਰਿਆ, ਨਹੀਂ ਗੱਲ ਬਣੀ। ਇਹ ਇੱਕ ਅੱਧਾ ਪੌਣਾ ਘੰਟਾ ਕੁਛ ਨਹੀਂ ਮੈਨੂੰ ਕੋਈ ਹੈਲਪ ਮਿਲੀ, ਨਾ ਪੁਲਿਸ ਆਈ ਨਾ ਕੋਈ ਹੋਰ। ਫਿਰ ਇੱਕ ਘੰਟੇ ਦੇ ਬਾਅਦ ਤਕਰੀਬਨ ਫਿਰ ਪੁਲਿਸ ਆਈ ਸਾਡੇ ਇਲਾਕੇ ਦੀ, ਸਾਡੇ ਚੌਂਕੀ ਇੰਚਾਰਜ ਸਾਹਿਬ ਮਾਛੀਵਾੜਾ ਥਾਣਾ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਆਈਆਂ, ਫਿਰ ਐਂਬੂਲੈਂਸ ਆਈ ਅਤੇ ਉਹਨਾਂ ਨੂੰ ਉਹਨਾਂ ਵਿੱਚ ਲੋਡ ਕਰਕੇ ਫਿਰ ਅਸੀਂ, ਸਾਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਸੀ। ਫਿਰ ਸਾਨੂੰ ਮੈਂ ਆਪਣੇ ਪਿੰਡ ਫੋਨ ਕੀਤਾ, ਮੈਨੂੰ ਪਿੰਡੋਂ ਗੱਡੀ ਆਈ ਲੈਣ, ਮੇਰਾ ਬ੍ਰਦਰ ਆਇਆ, ਬੇਟਾ ਆਇਆ ਦੂਸਰਾ। ਫਿਰ ਅਸੀਂ ਪਿੰਡ ਗਏ ਅਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਡਿੱਗ ਗਏ ਜੀ ਇੱਥੇ, ਪਤਾ ਨਹੀਂ ਕੀ ਹੋਇਆ। ਉਹ ਮਤਲਬ ਵੀ ਬੰਦੇ ਬਚ ਗਏ, ਇੰਨੀ ਖੁਸ਼ੀ ਆ। ਇਹ ਬਠਿੰਡੇ ਤੋਂ ਆ ਰਹੇ ਸੀ ਕੋਈ ਬੰਦੇ, ਮੁੰਡੇ ਹੀ ਸੀ ਸਾਰੇ 25 26 30 ਸਾਲ ਤੋਂ ਥੱਲੇ ਥੱਲੇ, ਬਠਿੰਡੇ ਤੋਂ ਆ ਰਹੇ ਸੀ, ਰੋਪੜ ਜਾਣਾ ਸੀ ਇਹਨਾਂ ਨੇ ਅਤੇ ਉਹਨਾਂ 'ਚੋਂ ਇੱਕੋ ਹੀ ਡੈਥ ਹੋਈ ਆ, ਲੇਕਿਨ ਪੰਜ ਬਚ ਚੁੱਕੇ ਨੇ। ਫਿਰ ਉਹ ਲੈ ਗਏ ਸੀ ਪੁਲਿਸ ਉਹਨਾਂ ਨੂੰ। ਬਸ ਜੀ ਇੱਕਣ ਦੇ ਤੁਸੀਂ ਵੀ ਪਲੀਜ਼ ਇਹੋ ਜਿਹਾ ਕੋਈ ਦੇਖਦੇ ਹੋ ਕਦੇ ਭੱਜਣਾ ਨਹੀਂ ਛੱਡ ਕੇ ਮੈਦਾਨ, ਹੈਲਪ ਕਰੋ ਕਿਸੇ ਦੀ। ਤੁਹਾਡੀ ਵਜ੍ਹਾ ਨਾਲ ਜੇ ਕਿਸੇ ਦੀ ਜਾਨ ਬਚ ਜਾਵੇ, ਉਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ 'ਤੇ। ਹੋਰ ਗੁਰਦੁਆਰੇ ਮੰਦਰਾਂ 'ਚ ਜਾ ਕੇ ਮੱਥੇ ਟੇਕਣ ਨਾਲ ਨਹੀਂ ਕੁਛ ਮਿਲਦਾ। ਪਲੀਜ਼ ਹੈਲਪ ਕਰੋ, ਇੱਦਾਂ ਕਿਸੇ ਦੀ ਜਾਨ ਬਚਾਓ, ਇਹ ਸਭ ਤੋਂ ਬੜਾ ਪੁੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਖਾ ਦਿਓ ਇੱਧਰ ਨੂੰ, ਆਪਣਾ ਦੱਸਦਾ ਮੈਂ ਕਿਹੜੀ ਨਹਿਰ ਆ ਇਹ। ਸਰਹਿੰਦ ਨਹਿਰ ਆ ਜੀ, ਜਿਹੜੀ ਰੋਪੜ ਚੋਂ ਹੈੱਡ ਚੋਂ ਡੈਮ ਚੋਂ ਨਿਕਲਦੀ ਆ। ਸਰਹਿੰਦ ਨਹਿਰ ਰੋਪੜ ਤੋਂ ਜਿਹੜੀ ਦੋਰਾਹੇ ਨੂੰ ਜਾਂਦੀ ਆ, ਉਹ ਵਾਲੀ ਨਹਿਰ ਆ। ਪਿੰਡ ਮੇਰਾ ਬਹਿਲੋਲਪੁਰ ਆ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਥਾਣਾ ਮਾਛੀਵਾੜਾ, ਪੁਲਿਸ ਜ਼ਿਲ੍ਹਾ ਖੰਨਾ। ਇਹ ਉਹ ਵਾਲੀ ਨਹਿਰ ਆ, ਕੱਚੀ ਨਹਿਰ ਰੋਪੜੋਂ ਆਉਂਦੀ ਆ ਜਿਹੜੀ। ਆਹ ਦੇਖ ਲਓ ਜੀ, ਦਿਖਾ ਨਹਿਰ। ਆਹ ਗੱਡੀ ਪਈ ਆ ਜੀ, ਦੇਖ ਲਓ, ਸਕਾਰਪਿਓ ਗੱਡੀ ਆ ਕਾਲੇ ਰੰਗ ਦੀ। ਉੱਪਰ ਗੱਲ ਕਰਾਣੀ ਆ ਉਹਨਾਂ ਨਾਲ।
ਗਏ ਉਹ ਤਾਂ ਗਏ।
ਹੈਂ? ਆਇਆ ਉੱਪਰ ਵੀ ਸੜਕ ਦਿਖਾ ਦੇ, ਲਿਖੀ ਆ, ਦਿਖਾ। ਆਹ ਦੇਖੋ, ਇੱਥੋਂ ਗਈ ਆ ਜੀ, ਇੱਥੋਂ ਮੈਂ ਗਿਆ ਪੂਰਾ ਇੱਥੇ। ਆਹ ਦੇਖੋ, ਆਹ ਪੇੜ ਟੁੱਟਿਆ ਜੀ, ਨਾਲ ਲੈ ਗਈ ਆਹ ਪੇੜ ਨੂੰ, ਦੇਖੋ ਕਿੱਡਾ ਬੜਾ, ਉਹ ਸਾਰੇ 10 ਤੋੜ ਤੇ ਜੀ। ਆਹ ਰੋਡ ਆ ਜੀ, ਇਹ ਮੇਨ ਰੋਪੜ ਵਾਲਾ ਨਹਿਰ ਰੋਡ। ਇਹ ਨੀਲੋਂ ਜਾ ਕੇ ਉਹ ਹੁੰਦਾ, ਰੋਪੜ ਤੋਂ ਨੀਲੋਂ ਜਾ ਰਿਹਾ।